बोल सियापति रामचंद्र महाराज की जय। जयकारा वीर बजरंगे। हर हर महादेव। बोल सियापति रामचंद्र महाराज की जय। जयकारा वीर बजरंगी। हर हर महादेव।
ਅੱਜ ਸ਼੍ਰੀ ਰਾਮਨੌਮੀ ਦਾ ਪਵਿੱਤਰ ਦਿਹਾੜਾ ਆ। Ekta Lehar ਦੀ ਟੀਮ ਇਸ ਵਕਤ ਪਹੁੰਚੀ ਆ ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ। ਇੱਕ ਜੈਕਾਰਾ ਲਾਵਾਂਗਾ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਤੋ ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਵਿਖੇ ਪਹੁੰਚੇ ਆ, ਜਿੱਥੇ ਕਿ ਅੱਜ ਝੰਡੇ ਦੀ ਰਸਮ ਅਦਾ ਹੋਈ ਆ ਔਰ ਰਾਮਨੌਮੀ ਦਾ ਪਵਿੱਤਰ ਦਿਹਾੜਾ ਜਿਹੜਾ ਆਪਣੇ ਦੇਸ਼ ਦੇ ਵਿੱਚ ਹੀ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਵਾ। ਗੱਲਬਾਤ ਕਰ ਲਵਾਂਗੇ ਇੱਥੇ ਥੋੜ੍ਹੀ ਜਿਹੀ, ਇੱਥੇ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰਾਂਗੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸ੍ਰੀ ਗੁਰੂ ਕਲਾ ਮੰਚ ਵੱਲੋਂ ਅੱਜ ਰਾਮਨੌਮੀ ਦੇ ਪਵਿੱਤਰ ਦਿਹਾੜੇ ਦੇ ਉੱਤੇ ਨਕੋਦਰ ਵਾਸੀਆਂ ਨੂੰ, ਦੇਸ਼ ਵਿਦੇਸ਼ ਦੇ ਸਾਰੇ ਜੋ ਵੀ ਰਾਮ ਭਗਤ ਹਨ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਹ ਜੋ ਸਾਡੀ ਸਾਰੇ ਧਰਮਾਂ ਦੀ ਇੱਕ ਪਰਿਵਾਰਕ ਸਾਂਝ ਬਣੀ ਹੋਈ ਹੈ, ਇਸ ਨੂੰ ਪ੍ਰਮਾਤਮਾ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਇਸੇ ਤਰ੍ਹਾਂ ਹੀ ਆਉਣ ਵਾਲੀ ਸਾਡੀ ਜਿਹੜੀ ਜਨਰੇਸ਼ਨ ਹੈਗੀ ਆ, ਆਉਣ ਵਾਲੀ ਸਾਡੀ ਪੀੜ੍ਹੀ ਦੇ ਵਿੱਚ ਵੀ ਜੋ ਭਾਵਨਾ ਸਾਨੂੰ, ਜੋ ਉਹਨਾਂ ਨੇ ਸਾਨੂੰ ਸੰਸਕਾਰ ਦਿੱਤੇ ਸਨ ਸਾਡੇ ਗੁਰੂਆਂ ਪੀਰਾਂ ਨੇ, ਉਹ ਆਉਣ ਵਾਲੀ ਪੀੜ੍ਹੀ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬਰਕਰਾਰ ਰਹਿਣ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆਪਸੀ ਭਾਈਚਾਰਕ ਸਾਂਝ ਬਣਾਈ ਰੱਖੀਏ ਤੇ ਸਾਰਿਆਂ ਨੂੰ ਇਸ ਮੌਕੇ ਤੇ ਮੈਂ ਇੱਕ ਵਾਰੀ ਫੇਰ ਰਾਮਨੌਮੀ ਦੇ ਦਿਹਾੜੇ ਦੇ ਉੱਤੇ ਸਾਰਿਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹਾਂ ਕਿ ਪਰਮਾਤਮਾ ਇਸੇ ਤਰ੍ਹਾਂ ਹੀ ਸਾਡੇ ਤੇ ਮਿਹਰ ਭਰਿਆ ਹੱਥ ਰੱਖੇ ਤੇ ਸਾਡੇ ਜਿਹੜੇ ਵੀ ਸਾਡੇ ਆਪਸੀ ਭਾਈਚਾਰਕ ਸਾਂਝ ਹੈ, ਇਸੇ ਤਰ੍ਹਾਂ ਹੀ ਬਰਕਰਾਰ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਸ਼੍ਰੀ ਗੁਰੂ ਕਲਾ ਮੰਚ ਵੱਲੋਂ ਬਹੁਤ ਖੁਸ਼ੀ ਹੋ ਰਹੀ ਸਾਨੂੰ ਕਿ ਲਗਾਤਾਰ ਅਸੀਂ 35ਵੇਂ ਸਾਲ ਦੇ ਵਿੱਚ ਪ੍ਰਭੂ ਦੇ ਆਸਰੇ ਦੇ ਨਾਲ, ਉਹਨਾਂ ਦੀ ਓਟ ਦੇ ਨਾਲ ਇਸ ਨਕੋਦਰ ਸ਼ਹਿਰ ਦੇ ਵਿੱਚ ਲਗਾਤਾਰ ਰਾਮਲੀਲਾ ਆਯੋਜਨ ਕਰਦੇ ਹਾਂ ਤੇ ਰਾਮਨੌਮੀ ਦੇ ਸ਼ੁਭ ਅਵਸਰ ਦੇ ਵਿੱਚ ਅਸੀਂ ਪੂਜਾ ਅਰਚਨਾ ਕਰਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਡੇ ਚੇਅਰਮੈਨ ਸਰ ਕੇਵਲ ਸਿੰਘ ਤੱਖਰ ਤੇ ਸਾਡੀ ਸਾਰੀ ਟੀਮ ਨੇ, ਸਪੈਸ਼ਲੀ ਮੈਂ ਆਪਣੇ ਛੋਟੇ ਵੀਰ ਜਿਹੜੇ ਮੇਰੇ ਨਾਲ ਸਾਡੇ ਤੇ ਛੋਟੇ ਸਾਥੀ ਸਾਰੇ ਕਲਾਕਾਰ ਨੇ, ਹਰ ਤਰੀਕੇ ਨਾਲ ਜਿਹੜਾ ਸਾਡਾ ਸਹਿਯੋਗ ਕਰਦੇ ਨੇ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਕਿ ਲਗਾਤਾਰ 35 ਸਾਲ ਤੋਂ ਨਕੋਦਰ ਵਾਸੀਆਂ ਦਾ ਸਾਡੇ ਉੱਪਰ ਸਹਿਯੋਗ ਬਣਿਆ ਰਿਹਾ, ਜਿਸ ਸਦਕਾ ਪ੍ਰਭੂ ਰਾਮਨੌਮੀ ਦਾ ਤਿਉਹਾਰ ਅਸੀਂ ਮਨਾਉਂਦੇ ਹਾਂ, ਰਾਮਲੀਲਾ ਦਾ ਆਯੋਜਨ ਕਰਦੇ ਹਾਂ। ਅੱਜ ਰਾਮਨੌਮੀ ਦੇ ਸ਼ੁਭ ਅਵਸਰ ਦੇ ਉੱਪਰ ਬਹੁਤ ਖੁਸ਼ੀ ਹੁੰਦੀ ਹੈ ਕਿ ਸਾਰੇ ਨਕੋਦਰ ਨਿਵਾਸੀ ਸਰਵ ਧਰਮਾਂ ਦੇ ਨੂੰ ਮੰਨਦੇ ਹੋਏ ਅਸੀਂ ਪ੍ਰਭੂ ਦੀ ਲੀਲਾ ਦਾ ਇੱਥੇ ਆਯੋਜਨ ਕਰਦੇ ਹਾਂ, ਉਹਨਾਂ ਦਾ ਗੁਣਗਾਨ ਕਰਦੇ ਹਾਂ। ਅੱਜ ਇਸ ਤਰ੍ਹਾਂ ਹੀ ਅੱਜ ਰਾਤ ਨੂੰ ਹੁਣ ਝੰਡੇ ਦੀ ਰਸਮ ਹੋਈ ਹੈ, ਰਾਤ ਨੂੰ ਸੰਕੀਰਤਨ ਹੋਏਗਾ, ਉਸ ਤੋਂ ਬਾਅਦ ਪ੍ਰੀਤੀ ਭੋਜ ਹੈ, ਲੰਗਰ ਹੈ। ਸਾਰੇ ਨਕੋਦਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਸ਼ਾਮ ਨੂੰ 7 ਵਜੇ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ ਪਹੁੰਚਣ ਤੇ ਸਾਡਾ ਸੰਕੀਰਤਨ ਜਿਹੜਾ ਪ੍ਰਭੂ ਰਾਮਨੌਮੀ ਦੇ ਆਯੋਜਨ ਕੀਤਾ ਗਿਆ ਹੈ, ਉਸ ਦੇ ਲਈ ਤੇ ਪ੍ਰੀਤੀ ਭੋਜ ਗ੍ਰਹਿਣ ਕਰਨ। ਮੈਂ ਸਾਰੀ ਆਪਣੀ ਕਮੇਟੀ ਵੱਲੋਂ, ਸਾਰੇ ਸਾਥੀਆਂ ਵੱਲੋਂ ਬਹੁਤ ਬਹੁਤ ਵਧਾਈ ਦੇਣਾ ਨਕੋਦਰ ਵਾਸੀਆਂ ਨੂੰ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਅੱਜ ਸ਼੍ਰੀ ਰਾਮ ਨੌਮੀ ਦੇ ਉਤਸਵ ਤੇ ਮੈਂ ਆਪਣੇ ਵੱਲੋਂ, ਆਪਣੀ ਸ਼੍ਰੀ ਗੁਰੂ ਕਲਾ ਮੰਚ ਸੰਸਥਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ। ਪ੍ਰਭੂ ਰਾਮ ਦੀ ਕਿਰਪਾ ਸਾਡੇ ਨਕੋਦਰ ਸ਼ਹਿਰ ਦੇ ਉੱਤੇ ਬਣੀ ਹੋਈ ਹੈ। ਪਿਛਲੇ 35 ਸਾਲ ਤੋਂ ਅਸੀਂ ਰਾਮਲੀਲਾ, ਰਾਤਰੀ ਰਾਮਲੀਲਾ ਕਰਦੇ ਹਾਂ। ਅੱਜ ਪ੍ਰਭੂ ਰਾਮ ਦੇ ਰਾਮਨੌਮੀ ਦੇ ਦਿਹਾੜੇ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਸ ਵੇਲੇ ਝੰਡੇ ਦੀ ਰਸਮ ਅਦਾ ਕੀਤੀ ਹੈ। ਸਰਦਾਰ ਕੇਵਲ ਸਿੰਘ ਤੱਖਰ ਸਾਡੇ ਚੇਅਰਮੈਨ ਸਾਹਿਬ, ਸਾਡੇ ਪ੍ਰਧਾਨ ਸ਼੍ਰੀ ਸੁਰੇਸ਼ ਪ੍ਰਾਸ਼ਰ ਜੀ ਤੇ ਸਾਰੀ ਟੀਮ ਜਿਹੜੀ ਹੈ ਸਾਡੀ ਪਹੁੰਚੀ ਹੋਈ ਹੈ ਇੱਥੇ। ਖਾਸ ਤੌਰ ਤੇ ਮੇਰਾ ਵੀਰ ਅਨਿਲ ਸ਼ਰਮਾ, ਜਿਹੜਾ ਇਸ ਵੇਲੇ ਕੈਨੇਡਾ 'ਚ ਬੈਠਾ ਹੋਇਆ ਹੈ, ਉਹਨੂੰ ਲਾਈਵ ਵੀ ਪ੍ਰੋਗਰਾਮ ਦਿਖਾਇਆ ਜਾ ਰਿਹਾ ਹੈਗਾ ਕਿ ਉਹਦੀ ਐਬਸੈਂਸ ਦੇ ਵਿੱਚ ਵੀ ਪ੍ਰਭੂ ਰਾਮ ਦੀ ਇਸ ਸ਼੍ਰੀ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ ਉਸੇ ਤਰ੍ਹਾਂ ਹੀ ਸਾਰਾ ਕੁਝ ਪਰੰਪਰਾ ਮੁਤਾਬਕ ਕੀਤਾ ਜਾ ਰਿਹਾ ਹੈ। ਅੱਜ ਬੜਾ ਹੀ ਸ਼ੁਭ ਦਿਹਾੜਾ ਹੈ, ਜਦੋਂ ਕਿ ਅੱਜ ਹੁਣ ਝੰਡੇ ਦੀ ਰਸਮ ਤੋਂ ਬਾਅਦ ਲੰਗਰ ਸ਼ੁਰੂ ਕੀਤਾ ਜਾਏਗਾ। ਫਿਰ ਉਸ ਤੋਂ ਬਾਅਦ ਰਾਤ ਨੂੰ ਅਸੀਂ ਸੰਕੀਰਤਨ, ਜਿਹੜਾ ਪ੍ਰਾਸ਼ਰ ਸਾਹਿਬ ਸਾਡੇ ਪ੍ਰਧਾਨ ਜੀ ਨੇ ਦੱਸਿਆ ਹੈ, 7, 7:30 ਵਜੇ ਸ਼ੁਰੂ ਕਰਾਂਗੇ। ਉਹਦੀ ਆਰਤੀ ਕਰਨ ਤੋਂ ਉਪਰੰਤ ਸਾਰਿਆਂ ਲਈ ਪ੍ਰੀਤੀ ਭੋਜ ਦਾ ਅਰੇਂਜਮੈਂਟ ਹੈ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਇਸ ਸ਼੍ਰੀ ਗੁਰੂ ਕਲਾ ਮੰਚ ਦੇ ਛੋਟੇ ਜਿਹੇ ਉਪਰਾਲੇ ਦੇ ਵਿੱਚ ਆਪਣਾ ਸਹਿਯੋਗ ਪਾਓ, ਇੱਥੇ ਹਾਜ਼ਰੀ ਦਿਓ। ਜੈ ਸ਼੍ਰੀ ਰਾਮ।
ਖੜੇ ਰਹਿਣਾ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਨੌਵੀਂ ਤਿਥੀ ਮਧੁਮਾਸ ਪੁਨੀਤਾ, ਸ਼ੁਕਲ ਪਕਸ਼ ਅਭਿਜਤ ਹਰਿਪ੍ਰੀਤਾ। ਸਾਡੇ ਗ੍ਰੰਥਾਂ ਦੇ ਵਿੱਚ ਬੜੇ ਕਲੀਅਰ ਤਰੀਕ ਦੱਸੀ ਆ ਔਰ ਸਮਾਂ ਦੱਸਿਆ ਵਾ। ਦੁਪਹਿਰ ਦਾ ਸਮਾਂ ਸੀ ਬਿਲਕੁਲ 11:35 ਦਾ, ਔਰ ਲੋਕ ਵਿਸ਼ਰਾਮ ਕਰ ਰਹੇ ਸੀ। ਭਗਵਾਨ ਰਾਮ ਦਾ ਜਨਮ ਹੋਇਆ ਔਰ ਸ਼ਤਾਬਦੀਆਂ ਤੋਂ ਰਾਮਨੌਮੀ ਦਾ ਤਿਉਹਾਰ ਮਨਾਇਆ ਜਾ ਰਿਹਾ। ਸਾਡੇ ਸ਼ਹਿਰ 'ਚ ਵੀ ਸ਼ਤਾਬਦੀਆਂ ਹੋ ਗਈਆਂ ਔਰ ਤਿੰਨ ਦਸ਼ਕ ਸਾਡੇ ਗੁਰੂ ਕਲਾ ਮੰਚ ਨੂੰ ਹੋ ਗਏ ਆ। ਮੇਰੇ ਜੇਸ਼ਠ ਸ਼੍ਰੇਸ਼ਠ ਜਿਹੜੇ ਸਾਡੇ ਪ੍ਰਬੰਧਕ ਹੈਗੇ ਆ ਸਰਦਾਰ ਕੇਵਲ ਸਿੰਘ ਤੱਖੜ ਜੀ, ਸੁਰੇਸ਼ ਪ੍ਰਾਸ਼ਰ ਜੀ, ਰਕੇਸ਼ ਸ਼ਰਮਾ ਜੀ, ਤੇ ਸਾਰੀ ਟੀਮ ਨੂੰ ਲੈ ਕੇ ਚੱਲਦੇ ਆ। 7 ਸਾਲ ਤੋਂ ਲੈ ਕੇ 70 ਸਾਲ ਦਾ ਬੱਚਾ ਜਿਹੜਾ ਵਾ, ਉਹ ਸਾਡਾ ਮੈਂਬਰ ਆ ਔਰ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਿਹਾ ਔਰ ਰਾਮਲੀਲਾ ਦਾ ਬੜਾ ਅੱਛਾ ਆਯੋਜਨ ਹੋ ਰਿਹਾ। ਔਰ ਅੱਜ ਦਾ ਕਾਰਜਕ੍ਰਮ ਪੂਰਾ ਦਿਨ ਰਹਿਣ ਵਾਲਾ ਵਾ, ਲੰਗਰ ਔਰ ਲੰਗਰ ਤੋਂ ਬਾਅਦ ਸ਼ਾਮ ਨੂੰ ਸੰਕੀਰਤਨ ਤੇ ਪੂਰੇ ਵਿਸ਼ਵ ਨੂੰ ਢੇਰ ਸਾਰੀ ਸ਼ੁਭਕਾਮਨਾਵਾਂ।
ਜੈ ਸ਼੍ਰੀ ਰਾਮ। ਤੋ ਇਸ ਦੇ ਨਾਲ ਸਾਡੇ ਨਾਲ ਮੌਜੂਦ ਨੇ ਸਾਡੇ ਨਾਲ ਜੀਵਨ ਜੋਤੀ ਜੀ, ਜਿਹੜੇ ਕਿ ਇੱਕ ਪ੍ਰਸਿੱਧ ਕਲਾਕਾਰ ਨੇ ਔਰ ਧਾਰਮਿਕ ਭੇਟਾਂ ਵੀ ਗਾਉਂਦੇ ਨੇ। ਮੈਂ ਉਹਨਾਂ ਨੂੰ ਕਹਾਂਗਾ ਅੱਗੇ ਆਓ ਥੋੜਾ ਜਿਹਾ ਸਰ। ਹਾਂ, ਮੈਂਬਰ ਵੀ ਹੈ ਜੀ, ਮੈਂਬਰ ਮੈਨੂੰ ਪਤਾ ਜੀ ਸਾਰਾ ਮੈਂਬਰ ਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਦੇ ਦਿਨ ਦੀਆਂ, ਪ੍ਰਭੂ ਸ਼੍ਰੀ ਰਾਮ ਜੀ ਦੇ ਰਾਮਨੌਮੀ ਦੀਆਂ ਲੱਖ ਲੱਖ ਮੁਬਾਰਕਾਂ ਸਾਡੀ ਸ਼੍ਰੀ ਗੁਰੂ ਕਲਾ ਮੰਚ ਵੱਲੋਂ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਜੈ ਸ਼੍ਰੀ ਰਾਮ ਜੀ।
ਜੀਵਨ ਜੋਤੀ ਜੀ, ਕੁਛ ਅੱਜ ਦੇ ਦਿਨ ਤੇ ਇੱਕ ਆਂਤਰਾ ਛੋਟਾ ਜਿਹਾ ਤੁਹਾਡੇ ਕੋਲ ਜ਼ਰੂਰ ਸੁਣਨਾ ਚਾਹਾਂਗੇ ਅਸੀਂ।
ਹਾਂਜੀ। हो दुनिया चले ना श्री राम के बिना, राम जी चले ना हनुमान के बिना। दुनिया चले ना श्री राम के बिना, राम जी चले ना हनुमान के बिना। राम जी चले ना हनुमान के बिना, राम जी चले ना हनुमान के बिना। दुनिया चले ना श्री राम के बिना, राम जी चले ना हनुमान के बिना। ਜੈ ਸ਼੍ਰੀ ਰਾਮ ਜੀ।
ਉਹ ਸੀ ਜੀਵਨ ਜੋਤੀ ਜੀ। ਤਸਵੀਰਾਂ ਤੁਹਾਨੂੰ ਅਸੀਂ ਸਿੱਧੀਆਂ ਜਿਹੜੀਆਂ ਇਹ ਗੁਰੂ ਕਲਾ ਮੰਚ, ਸ੍ਰੀ ਗੁਰੂ ਕਲਾ ਮੰਚ ਨਕੋਦਰ ਤੋਂ ਦਿਖਾ ਰਹੇ ਸੀ, ਜਿੱਥੇ ਕਿ ਅੱਜ ਰਾਮਨੌਮੀ ਦੇ ਪਵਿੱਤਰ ਦਿਹਾੜੇ ਤੇ ਝੰਡੇ ਦੀ ਰਸਮ ਅਦਾ ਹੋਈ ਆ, ਸੰਕੀਰਤਨ ਹੋਵੇਗਾ, ਉਸ ਤੋਂ ਬਾਅਦ ਜਿਹੜਾ ਆ ਪ੍ਰੀਤੀ ਭੋਜ ਹੋਵੇਗਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।